ਜੀ ਬੱਚੇ, ਜੇਕੇ ਅਕੈਡਮੀ ਵਿੱਚ ਤੁਹਾਡਾ ਸਭ ਦਾ ਸਵਾਗਤ ਹੈ। ਤਾਂ ਕੱਲ੍ਹ ਬੱਚੇ ਆਪਾਂ ਜਿਹੜਾ ਵਿਸਮਿਕ ਟੌਪਿਕ ਜਿਹੜਾ ਹੈਗਾ ਕੰਪਲੀਟ ਕਰ ਰਹੇ ਸੀ। ਅੱਜ ਹੁਣ ਇਸ ਪਾਰਟ ਵਿੱਚ ਆਪਾਂ ਜਿਹੜੇ ਹੈਗੇ ਕਾਰਕ ਬਾਰੇ ਪੜ੍ਹਾਂਗੇ। ਤਾਂ ਜਿਹੜੀ ਇਹ ਨਾਈਨਥ ਟੌਪਿਕ ਹੈ ਕਾਰਕ, ਇਸ ਬਾਰੇ ਪੜ੍ਹਾਂਗੇ। ਤਾਂ ਅੱਜ ਸ਼ੁਰੂ ਕਰਦੇ ਹਾਂ ਕਾਰਕ। ਪਾਰਟ ਫੋਰਥ ਵਿੱਚ ਆਪਣਾ ਸੰਬੰਧਕ ਕੰਪਲੀਟ, ਵਿਸਮਿਕ ਕੰਪਲੀਟ ਹੋ ਗਿਆ ਸੀ। ਹੁਣ ਆਪਾਂ ਕਾਰਕ ਬਾਰੇ ਨੈਕਸਟ ਪਾਰਟ ਜਿਹੜਾ ਇਸ ਪਾਰਟ ਵਿੱਚ ਪੜ੍ਹਾਂਗੇ। ਵਾਕ ਵਿੱਚ ਵਿਚਰਦੇ ਨਾਂਵ ਜਾਂ ਪੜਨਾ ਨਾਂਵ ਜਾਂ ਨਾਂਵ ਵਾਕੰਸ਼ ਅਤੇ ਕਿਰਿਆ ਜਾਂ ਕਿਰਿਆ ਵਾਕੰਸ਼ ਦੇ ਆਪਸੀ ਸੰਬੰਧਾਂ ਨੂੰ ਕਾਰਕ ਕਿਹਾ ਜਾਂਦਾ ਹੈ। ਇਸ ਤਰ੍ਹਾਂ ਕਾਰਕ ਅਜਿਹੇ ਭਾਸ਼ਾਈ ਸੰਬੰਧ ਹਨ ਜੋ ਵਾਕ ਵਿੱਚ ਨਾਂਵ ਅਤੇ ਕਿਰਿਆ ਦੇ ਵਿਸਮਿਕ ਅਤੇ ਅਰਥਗਤ ਸੰਬੰਧਾਂ ਨੂੰ ਸਾਕਾਰ ਕਰਦੇ ਹਨ। ਇਹ ਜਿਹੜੇ ਕਿ ਨਾਂਵ ਅਤੇ ਕਿਰਿਆ ਦੇ ਜਿਹੜੇ ਵਾਸਤਵਿਕ ਅਤੇ ਅਰਥ ਸੰਬੰਧਾਂ ਨੂੰ, ਅਰਥਗਤ ਸੰਬੰਧਾਂ ਨੂੰ ਸਾਕਾਰ ਕਰਦੇ ਹਨ। ਉਂਝ ਪਰੰਪਰਾਈ ਵਿਆਕਰਣ ਵਿੱਚ ਕਾਰਕ ਨਾਂਵ ਦੇ ਉਹ ਰੂਪ ਮੰਨੇ ਜਾਂਦੇ ਹਨ ਜੋ ਵਾਕ ਵਿਚਲੇ ਗੁਆਂਢੀ ਸ਼ਬਦਾਂ ਦਾ ਆਪਸ ਵਿੱਚ ਸੰਬੰਧ ਪ੍ਰਗਟ ਕਰਦੇ ਹਨ। ਪੰਜਾਬੀ ਭਾਸ਼ਾ ਵਿੱਚ ਵਾਕ ਜੁਗਤ ਵਿੱਚ ਹਰ ਕਾਰਕ ਦਾ ਪ੍ਰਗਟਾਅ ਨਾਂਵ ਸ਼ਬਦ ਨਾਲ ਲੱਗੇ ਆਪਸੀ ਕਾਰਕ ਸੂਚਕ ਚਿੰਨ੍ਹਾਂ ਦੁਆਰਾ ਹੁੰਦਾ ਹੈ। ਇੱਕ ਕਾਰਕ ਨੂੰ ਇੱਕ ਤੋਂ ਵੱਧ ਵਿਭਕਤੀਆਂ, ਪਿਛੇਤਰ ਵਿਭਕਤੀਆਂ ਨੂੰ ਪਿਛੇਤਰ ਵੀ ਕਹਿੰਦੇ, ਦੁਆਰਾ ਪ੍ਰਗਟਾਇਆ ਜਾਂਦਾ ਹੈ। ਤਾਂ ਇਹ ਜਿਹੜੇ ਹੈਗਾ ਕਾਰਕ ਇੱਕ ਤੋਂ ਵਧੇਰੇ ਪਿਛੇਤਰ ਦੁਆਰਾ ਪ੍ਰਗਟਾਇਆ ਜਾਂਦਾ ਹੈ। ਇਹ ਚਿੰਨ੍ਹ ਦੋ ਤਰ੍ਹਾਂ ਦੇ ਹੁੰਦੇ ਹਨ, ਪਿਛੇਤਰ ਵਿਭਕਤੀਆਂ ਅਤੇ ਪਿੱਛੇ ਲੱਗੀ ਪਿਛੇਤਰ ਦੇ ਸੰਮਿਲਿਤ ਰੂਪ ਵਿੱਚ ਸੰਯੁਕਤ ਵਿਭਕਤੀਆਂ। ਅੱਗੇ ਬੱਚੇ ਆਪਾਂ ਕਾਰਕ ਦੀ ਕਿਸਮਾਂ ਪੜ੍ਹਾਂਗੇ। ਤਾਂ ਕਾਰਕ ਦੀਆਂ ਕਿਸਮਾਂ। ਪੰਜਾਬੀ ਵਿੱਚ ਆਮ ਕਰਕੇ ਕਾਰਕ ਅੱਠ ਵਰਗ ਵਿੱਚ ਵੰਡਿਆ ਜਾਂਦਾ ਹੈ: ਕਰਤਾ, ਕਰਮ, ਕਰਨ, ਸੰਪਰਦਾਨ, ਅਪਾਦਾਨ, ਸੰਬੰਧ, ਅਧਿਕਰਨ ਅਤੇ ਸੰਬੋਧਨ। ਤਾਂ ਬੱਚੇ ਇਹ ਬਹੁਤ ਹੀ ਇੰਪੋਰਟੈਂਟ ਹੈਗਾ ਜਿਹੜਾ ਕਾਰਕ ਟੋਪਿਕ, ਕਈ ਵਾਰ ਕੰਪੀਟੀਟਿਵ ਐਗਜ਼ਾਮਸ ਵਿੱਚ ਵੀ ਆ ਜਾਂਦਾ। ਤਾਂ ਜਿਹੜੇ ਯੂਨੀਵਰਸਿਟੀ ਲੈਵਲ ਦੇ ਐਗਜ਼ਾਮ ਆ ਉਸ ਵਿੱਚ ਵੀ ਇਹ ਜਿਹੜੇ ਪੁੱਛ ਸਕਦੇ ਆ ਕਾਰਕ ਦੀ ਕਿਸਮਾਂ ਕੀ ਹੁੰਦੀਆਂ, ਜਾਂ ਐਸ ਸੀ ਆਰ ਟੀ ਵੱਲੋਂ ਐਗਜ਼ਾਮ ਵਿੱਚ ਇਹ ਪੁੱਛਿਆ ਜਾ ਸਕਦਾ ਕਾਰਕ ਦੀ ਕਿਸਮਾਂ ਦੱਸੋ, ਕਾਰਕ ਦੀ ਪਰਿਭਾਸ਼ਾ ਦੇ ਛੋਟੇ ਵਿੱਚ ਪ੍ਰਸ਼ਨਾਂ ਵਿੱਚ ਵੀ ਕਾਰਕ ਬਾਰੇ ਪੁੱਛ ਸਕਦੇ ਆ। ਤਾਂ ਇਹ ਬੱਚੇ ਧਿਆਨ ਨਾਲ ਤੁਸੀਂ ਪੜ੍ਹਨਾ। ਨ ਇੱਕ ਨੰਬਰ ਇੱਕ ਕਾਰਕ, ਕਰਤਾ ਕਾਰਕ। ਵਾਕ ਦੀ ਕਿਰਿਆ ਤੋਂ ਪ੍ਰਗਟ ਹੋਣ ਵਾਲੇ ਕਰਮ ਨੂੰ, ਕੰਮ ਨੂੰ, ਕਰਮ ਜਾਂ ਕੰਮ ਨੂੰ ਕਰਤਾ ਕਿਹਾ ਜਾਂਦਾ ਹੈ। ਉਹ ਸ਼ਬਦ ਨਾਂਵ ਦਾ ਰੂਪ ਹੋਣ ਕਰਕੇ ਕਰਤਾ ਕਾਰਕ ਅਖਵਾਉਂਦਾ ਹੈ। ਜਿਵੇਂ ਰਵੀ ਨੇ ਭਾਸ਼ਣ ਦਿੱਤਾ ਅਤੇ ਲੋਕਾਂ ਨੇ ਲੋਕਾਂ ਨੇ ਉਸ ਨੂੰ ਧਿਆਨ ਨਾਲ ਸੁਣਿਆ। ਵਾਕ ਵਿੱਚ ਰਵੀ ਕਰਤਾ ਕਾਰਕ ਹੈ। ਇਸ ਵਿੱਚ ਰਵੀ ਕੀ ਹੈ? ਕਰਤਾ ਕਾਰਕ ਹੈ। ਪਹਿਲੇ ਨਾਂਵ ਦੀ ਕਿਰਿਆ ਵਿੱਚ ਭਾਸ਼ਣ ਕਰਨ ਦਾ ਕੰਮ ਹੈ ਜਿਹੜਾ ਰਵੀ ਕਰਦਾ ਹੈ, ਤਾਂ ਅਗਲੇ ਹਿੱਸੇ ਵਿੱਚ ਦੂਜੇ ਨਾਂਵ ਦੀ ਕਿਰਿਆ ਵਿੱਚ ਸੁਣ ਸੁਣਨ ਦਾ ਕੰਮ ਹੈ, ਠੀਕ ਹੈ, ਜਿਹੜਾ ਲੋਕਾਂ ਤੋਂ ਕਰਵਾਇਆ ਗਿਆ ਹੈ।
ਬੱਚੇ, ਇੱਥੇ ਤੁਹਾਨੂੰ ਜਿਹੜਾ ਹੈਗਾ ਪਤਾ ਚੱਲ ਗਿਆ ਹੋਵੇਗਾ ਕਰਤਾ ਕਾਰਕ ਕਿਹੜਾ ਹੁੰਦਾ। ਤਾਂ ਦੂਸਰਾ ਅੱਗੇ ਕਰਮ ਕਾਰਕ। ਵਾਕ ਦੀ ਕਿਰਿਆ ਦਾ ਕਾਰਜ ਜਿਸ ਜੀਵ ਜਾਂ ਵਸਤੂ ਉੱਪਰ ਹੋਵੇ, ਉਸ ਨੂੰ ਪ੍ਰਗਟ ਕਰਨ ਵਾਲੇ ਨਾਂਵ ਜਾਂ ਪੜਨਾਂਵ ਨੂੰ ਕਰਮ ਕਾਰਕ ਕਾਰਕ ਕਹਿੰਦੇ ਹਨ। ਜਿਵੇਂ ਮੁੰਡਿਆਂ ਨੇ ਡੱਡੂਆਂ ਨੂੰ ਪੱਥਰ ਮਾਰੇ, ਤਾਂ ਵਾਕ ਵਿੱਚ ਕਿਰਿਆ ਦਾ ਕਾਰਕ ਪੱਥਰ ਮਾਰਨਾ ਡੱਡੂਆਂ ਉੱਤੇ ਹੁੰਦਾ ਹੈ, ਇਸ ਲਈ ਇਹ ਇੱਥੇ ਕਰਮ ਕਾਰਕ ਹੈ। ਇਸ ਕਾਰਕ ਦਾ ਪਛਾਣ ਚਿੰਨ੍ਹ ਨੂੰ ਹੁੰਦਾ ਹੈ। ਤਾਂ ਜਿਵੇਂ ਡੱਡੂਆਂ ਮੁੰਡਿਆਂ ਨੇ ਡੱਡੂਆਂ ਨੂੰ ਪੱਥਰ ਮਾਰੇ। ਠੀਕ ਹੈ ਬੱਚੇ, ਨੂੰ ਤੁਹਾਨੂੰ ਪਤਾ ਚੱਲ ਗਿਆ ਹੋਵੇਗਾ। ਠੀਕ ਹੈ। ਤਾਂ ਰਾਮ ਨੇ ਸੋਟੀ ਮਾਰੀ। ਤਾਂ ਇਸ ਜਿਹੜੀ ਵਾਕ ਵਿੱਚ ਤੁਸੀਂ ਦੱਸਣਾ ਹੈ ਕਿ ਕਰਮ ਕਾਰਕ ਕਿਹੜਾ ਹੈਗਾ। ਠੀਕ ਹੈ ਬੱਚੇ, ਤਾਂ ਕਮੈਂਟ ਬਾਕਸ ਵਿੱਚ ਮੈਨੂੰ ਜ਼ਰੂਰ ਹੀ ਜਿਹੜਾ ਕਿ ਇਸ ਵਿੱਚ ਜਿਹੜਾ ਇਸ ਵਾਕ ਵਿੱਚ ਕਰਮ ਕਾਰਕ ਜਿਹੜਾ ਕਿ ਤੁਸੀਂ ਦੱਸਣਾ। ਤਾਂ ਅੱਗੇ ਬੱਚੇ ਆਪਾਂ ਕਰਨ ਕਾਰਕ ਨੰਬਰ ਤਿੰਨ 'ਤੇ ਜਿਹੜਾ ਆ ਗਿਆ ਕਰਨ ਕਾਰਕ ਹੈ। ਵਾਕ ਵਿੱਚ ਜਿਸ ਨਾਂਵ ਜਾਂ ਪੜਨਾਂਵ ਦੁਆਰਾ ਕਿਰਿਆ ਦੇ ਕਿਰਿਆ ਦਾ ਕੰਮ ਕੀਤਾ ਜਾਵੇ, ਨਾਂਵ ਜਾਂ ਪੜਨਾਂਵ ਦੁਆਰਾ ਕਿਰਿਆ ਦਾ ਕੰਮ ਕੀਤਾ ਜਾਵੇ, ਉਸ ਨੂੰ ਕਰਨ ਕਾਰਕ ਕਹਿੰਦੇ ਹਨ। ਜਿਵੇਂ ਰਾਮ ਨੇ ਸੱਪ ਨੂੰ ਡਾਂਗ ਡਾਂਗ ਨਾਲ ਮਾਰਿਆ। ਕੁੜੀ ਨੇ ਸਹੇਲੀ ਰਾਹੀਂ ਚਿੱਠੀ ਭੇਜੀ। ਵਾਕ ਵਿੱਚ ਡਾਂਗ ਅਤੇ ਸਹੇਲੀ ਕਰਨ ਕਾਰਕ ਹਨ। ਡਾਂਗ ਅਤੇ ਸਹੇਲੀ ਕੀ ਹੈਗੇ? ਕਰਨ ਕਾਰਕ। ਇੱਕ ਡਾਂਗ ਨੇ ਡਾਂਗ ਅਤੇ ਸਹੇਲੀ ਰਾਹੀਂ ਕਿਰਿਆ ਹੋਈ ਹੈ। ਠੀਕ ਹੈ, ਜਿਸ ਦੁਆਰਾ ਕਿਰਿਆ ਹੁੰਦੀ ਹੈ, ਡਾਂਗ ਅਤੇ ਸਹੇਲੀ ਦੁਆਰਾ ਕਿਰਿਆ ਹੋਈ ਹੈ। ਅਤੇ ਇਹ ਕਾਰਕ ਦੇ ਪਛਾਣ ਚਿੰਨ੍ਹ ਰਾਹੀਂ, ਨਾਲ, ਦੁਆਰਾ, ਹੱਥੀਂ, ਤੋਂ ਆਦਿ ਹੁੰਦੇ ਹਨ। ਠੀਕ ਹੈ, ਰਾਹੀਂ, ਨਾਲ, ਦੁਆਰਾ। ਠੀਕ, ਇੱਥੇ ਰਾਹੀ ਆਇਆ ਸੀ। ਠੀਕ ਹੈ, ਇਹਨਾਂ ਦੋ ਜਿਹੜੇ ਨਾਲ ਤੋਂ ਬਾਅਦ ਰਾਹੀ ਆਇਆ ਸੀ ਅਤੇ ਕੀ ਇਹ ਕਰਨ ਕਾਰਕ ਹੈ। ਬੱਚੇ ਨਾਲ ਚਿੰਨ੍ਹ ਯਾਦ ਰੱਖਣੇ ਆ। ਠੀਕ ਹੈ, ਇੱਥੇ ਜਿਹੜੇ ਪਛਾਣ ਦੇ ਚਿੰਨ੍ਹ ਰਾਹੀਂ ਹੁੰਦਾ, ਨਾਲ ਹੁੰਦਾ, ਦੁਆਰਾ ਹੁੰਦਾ, ਹੱਥੀਂ ਅਤੇ ਅਧਿਕ, ਤੋਂ, ਅਧਿਕ। ਠੀਕ ਹੈ, ਇਹ ਬੱਚੇ ਹੁੰਦੇ ਆ। ਤਾਂ ਕਰਮ ਕਾਰਕ ਵਿੱਚ ਨੂੰ ਹੁੰਦਾ, ਕਰਨ, ਰਾਹੀਂ, ਨਾਲ, ਦੁਆਰਾ, ਹੱਥੀਂ, ਤੋਂ। ਤਾਂ ਅੱਗੇ ਜਿਹੜਾ ਚੌਥਾ ਸੰਪਰਦਾਨ ਕਾਰਕ। ਵਾਕ ਵਿੱਚ ਜਿਸ ਨਾਂਵ ਜਾਂ ਪੜਨਾਂਵ ਲਈ ਵਾਕ ਦਾ ਕਰਤਾ ਕੰਮ ਕਰਦਾ ਹੈ, ਉਸ ਨੂੰ ਸੰਪਰਦਾਨ ਕਾਰਕ ਕਹਿੰਦੇ ਹਨ। ਜਿਵੇਂ ਸ਼ਾਮ ਨੇ ਪਾਸ ਹੋਣ ਲਈ ਮਿਹਨਤ ਕੀਤੀ, ਤਾਂ ਸ਼ਾਮ ਨੇ ਕੀ ਪਾਸ ਹੋਣ ਲਈ ਮਿਹਨਤ ਕਰੀ। ਪਿਤਾ ਨੇ ਬੱਚੀ ਲਈ ਮਜ਼ਦੂਰੀ ਕੀਤੀ। ਵਾਕ ਵਿੱਚ ਪਾਸ ਹੋਣ ਲਈ ਅਤੇ ਬੱਚੀ ਲਈ ਸੰਪਰਦਾਨ ਕਾਰਕ ਹੈ ਅਤੇ ਇਸ ਦਾ ਚਿੰਨ੍ਹ ਹੈ ਲਈ, ਵਾਸਤੇ, ਖਾਤਰ। ਠੀਕ ਹੈ, ਠੀਕ ਹੈ, ਲਈ, ਵਾਸਤੇ, ਖਾਤਰ। ਜਿਵੇਂ ਰਾਮ ਸ਼ਾਮ ਲਈ ਬਾਜ਼ਾਰ ਗਿਆ ਸੀ। ਤੇ ਬੱਚੇ, ਇਸ ਜਿਹੜਾ ਵਾਕ ਵਿੱਚ ਤੁਸੀਂ ਮੈਨੂੰ ਦੱਸਣਾ ਕਿ ਆਪਣਾ ਜਿਹੜਾ ਸੰਪਰਦਾਨ ਕਾਰਕ ਜਿਹੜਾ ਹੈਗਾ ਕਿਹੜਾ, ਤਾਂ ਕਮੈਂਟ ਬਾਕਸ ਜ਼ਰੂਰ ਮੈਨੂੰ ਕਮੈਂਟ ਕਰਕੇ ਦੱਸਣਾ, ਤਾਂ ਕਿ ਮੈਨੂੰ ਜਿਹੜਾ ਕਿ ਪਤਾ ਚੱਲ ਜਾਏਗਾ ਬੱਚੋ, ਜਿਹੜੀ ਤੁਹਾਨੂੰ ਜਿਹੜੀ ਪੂਰੀ ਸਮਝ ਆ ਚੁੱਕੀ ਹੈ। ਤਾਂ E T T second year ਵਿੱਚ ਜਿਹੜਾ ਹੈਗਾ ਇਹ ਉਦਾਹਰਨਾਂ ਜਿਹੜੀ ਹੈਗੀਆਂ, ਕੋਈ ਵੀ ਟੋਪਿਕ ਆਪਾਂ ਪੜ੍ਹਦੇ ਉਸ ਦੀ ਉਦਾਹਰਨਾਂ ਜਿਹੜੀ ਬਹੁਤ ਜ਼ਰੂਰੀ। ਤੁਸੀਂ ਉਦਾਹਰਨਾਂ ਦਿੰਦੇ ਹੋ ਸਾਹਮਣੇ ਵਾਲੇ ਨੂੰ, ਐਗਜ਼ਾਮੀਨੇਟਰ ਜਿਹੜੇ ਚੈੱਕ ਕਰਦੇ ਐਗਜ਼ਾਮਿਨ ਐਗਜ਼ਾਮ ਨੂੰ, ਤਾਂ ਉਹਨਾਂ ਨੂੰ ਵੀ ਪਤਾ ਚੱਲ ਜਾਂਦਾ ਕਿ ਤੁਹਾਨੂੰ ਜਿਹੜੇ ਇਸ ਟੋਪਿਕ ਬਾਰੇ ਜਿਹੜੀ ਹੈ ਪੂਰੀ ਪੂਰੀ ਨੌਲੇਜ ਹੈਗੀ ਹੈ। ਤੇ ਅੱਗੇ ਪੰਜਵਾਂ ਹੈਗਾ ਅਪਾਦਾਨ ਕਾਰਕ। ਵਾਕ ਵਿੱਚ ਜਿਸ ਨਾਂਵ ਜਾਂ ਪੜਨਾਂਵ ਤੋਂ ਕਿਰਿਆ ਦਾ ਕੰਮ ਆਰੰਭ ਹੋਵੇ ਜਾਂ ਵੱਖ ਹੋਣ ਦੀ ਭਾਵਨਾ ਪ੍ਰਗਟ ਹੋਵੇ, ਉਸ ਨੂੰ ਅਪਾਦਾਨ ਕਾਰਕ ਕਿਹਾ ਜਾਂਦਾ ਹੈ। ਜਿਵੇਂ ਰਾਮ ਦਿੱਲੀਓਂ ਆਇਆ, ਠੀਕ ਹੈ। ਨਾਂਵ ਜਾਂ ਪੜਨਾਂਵ ਤੋਂ ਕਿਰਿਆ ਦੇ ਕੰਮ ਆਰੰਭ ਹੋਵੇ, ਠੀਕ ਹੈ, ਜਾਂ ਵੱਖ ਹੋਣ ਦੀ ਭਾਵਨਾ ਪ੍ਰਗਟ ਹੋਵੇ, ਉਸਨੂੰ ਅਪਾਦਾਨ ਕਾਰਕ ਕਹਿੰਦੇ। ਜਿਵੇਂ ਰਾਮ ਦਿੱਲੀਓਂ ਆਇਆ ਅਤੇ ਰੁੱਖ ਤੋਂ ਪੱਤੇ ਡਿੱਗਦੇ ਹਨ। ਵਾਕਾਂ ਵਿੱਚ ਦਿੱਲੀਓਂ ਅਤੇ ਰੁੱਖ ਤੋਂ ਅਪਾਦਾਨ ਕਾਰਕ ਹਨ। ਅਪਾਦਾਨ ਕਾਰਕ ਦੇ ਪਛਾਣ ਚਿੰਨ੍ਹ ਵਿੱਚੋਂ, ਪਾਸੋਂ, ਤੋਂ, ਥੋਂ, ਕੋਲੋਂ ਉਹ ਹੁੰਦੇ ਹਨ, ਠੀਕ ਹੈ। ਠੀਕ ਹੈ, ਇਹ ਹੁੰਦੇ ਆ ਬੱਚੇ। ਜਿਵੇਂ ਜਿਵੇਂ ਜਮਾਤ ਵਿੱਚੋਂ ਰਵੀ ਜਮਾਤ ਵਿੱਚੋਂ ਰਵੀ ਹੁਸ਼ਿਆਰ ਹੈ। ਤਾਂ ਇਸ ਬੱਚੇ ਜਿਹੜੀ ਉਦਾਹਰਨ ਹੈਗੀ ਹੈ, ਇਸ ਵਿੱਚ ਤੁਸੀਂ ਬੱਚੇ ਮੈਨੂੰ ਅਪਾਦਾਨ ਕਾਰਕ ਜਿਹੜਾ ਕਮੈਂਟ ਬਾਕਸ ਵਿੱਚ ਮੈਸੇਜ ਕਰਕੇ ਜ਼ਰੂਰ ਦੱਸਣਾ ਹੈ। ਅੱਗੇ ਸੰਬੰਧ ਕਾਰਕ। ਵਾਕ ਵਿੱਚ ਜਦੋਂ ਕਿਸੇ ਨਾਂਵ ਜਾਂ ਪੜਨਾਂਵ ਦਾ ਕਿ ਕਿਸੇ ਦੂਸਰੇ ਨਾਂਵ ਜਾਂ ਪੜਨਾਂਵ ਉੱਪਰ ਮਾਲਕੀ ਦਾ ਸੰਬੰਧ ਦੱਸਿਆ ਜਾਵੇ ਤਾਂ ਉਸ ਨੂੰ ਸੰਬੰਧ ਕਾਰਕ ਕਹਿੰਦੇ ਹਨ, ਠੀਕ ਹੈ। ਜਿਵੇਂ ਮਾਲਕੀ ਸੰਬੰਧ ਦੱਸਿਆ ਜਾਂਦਾ ਇਸ ਵਿੱਚ ਬੱਚੇ, ਜਿਵੇਂ ਇਹ ਰਾਮ ਦੀ ਕਿਤਾਬ ਹੈ, ਇਹ ਤੇਰਾ ਸਕੂਟਰ ਹੈ। ਵਾਕ ਵਿੱਚ ਰਾਮ ਦੀ ਅਤੇ ਤੇਰਾ ਸੰਬੰਧ ਕਾਰਕ ਹਨ। ਸੰਬੰਧ ਕਾਰਕ ਦਾ ਪਛਾਣ ਚਿੰਨ੍ਹ ਦਾ, ਦੇ, ਦੀ, ਰਾ, ਰੇ, ਰੀ, ਡਾ ਅਤੇ ਡੇ ਆਦਿ ਹੈ, ਠੀਕ ਹੈ ਬੱਚੇ। ਇਹ ਉਦਾਹਰਨਾਂ ਯਾਦ ਰੱਖਣੀਆਂ, ਕਿਹੜੇ ਕਿਹੜੇ ਚਿੰਨ੍ਹ ਹੈਗੇ ਇਸ ਵਿੱਚ। ਅੱਗੇ ਅਧਿਕਰਨ ਕਾਰਕ। ਵਾਕ ਵਿੱਚ ਕਿਰਿਆ ਦਾ ਕੰਮ ਨਾਂਵ ਜਾਂ ਪੜਨਾਂਵ ਦੇ ਆਸਰੇ ਜਾਂ ਜਿਸ ਥਾਂ ਤੋਂ ਹੋਵੇ, ਉਸ ਨੂੰ ਅਧਿਕਰਨ ਕਾਰਕ ਕਿਹਾ ਜਾਂਦਾ ਹੈ। ਜਿਵੇਂ ਕਮਰੇ ਵਿੱਚ ਬੈਠੋ, ਛੱਤ ਉੱਤੇ ਪੜ੍ਹੋ। ਵਾਕਾਂ ਵਿੱਚ ਕਮਰੇ ਵਿੱਚ ਤੇ ਛੱਤ ਉੱਤੇ ਅਧਿਕਰਨ ਕਾਰਕ ਹਨ। ਅਧਿਕਰਨ ਕਾਰਕ ਦੇ ਚਿੰਨ੍ਹ ਤੇ, ਵਿੱਚ, ਪਰ, ਅੰਦਰ ਆਦਿ ਅਧਿਕ ਹਨ। ਤਾਂ ਬੱਚੇ, ਹੁਣ ਆਪਾਂ ਅੱਗੇ ਜਿਹੜਾ ਹੈਗਾ ਇਸ ਦੀ ਅੱਠਵੀਂ ਜਿਹੜੀ ਟਾਈਪ ਹੈ, ਸੰਬੋਧਨ ਕਾਰਕ, ਉਸ ਬਾਰੇ ਪੜ੍ਹਾਂਗੇ। ਜਿਹੜਾ ਸ਼ਬਦ ਵਾਕ ਵਿੱਚ ਨਾਂਵ ਜਾਂ ਪੜਨਾਂਵ ਨੂੰ ਸੰਬੋਧਨ ਕਰਨ ਲਈ ਵਰਤਿਆ ਜਾਏ ਤਾਂ ਦਾ ਨਾਮ ਤੋਂ ਪਤਾ ਚੱਲ ਰਿਹਾ ਸੰਬੋਧਨ ਸੰਬੋਧਨ ਕਰਨ ਲਈ ਵਰਤਿਆ ਜਾਏ ਤਾਂ ਸੰਬੋਧਨੀ ਕਾਰਕ ਕਹਿੰਦੇ ਹਨ। ਜਿਵੇਂ ਨੀ ਕੁੜੀਏ ਤੂੰ ਕਿਉਂ ਰੋਈ ਰੋਂਦੀ ਐ, ਓਏ ਉੱਲੂਆ ਸਮ ਸੋਚ ਸਮਝ ਕੇ ਗੱਲ ਕਰ। ਅਤੇ ਆਪਾਂ ਵਿਸਮਿਕ ਵਿੱਚ ਵੀ ਪੜ੍ਹਿਆ ਸੰਬੋਧਨ, ਠੀਕ ਹੈ, ਸੰਬੋਧਨ ਬਾਰੇ, ਜਿਹੜੇ ਸੰਬੋਧਨ ਵਾਕ ਵਿਸਮਿਕ ਵਿੱਚ ਵੀ ਵਰਤੇ ਜਾਂਦੇ ਆ। ਵਾਕਾਂ ਵਿੱਚ ਨੀ ਕੁੜੀਏ, ਓਏ ਉੱਲੂਆ ਸੰਬੋਧਨੀ ਕਾਰਕ ਹਨ। ਸੰਬੋਧਨੀ ਕਾਰਕ ਦੇ ਚਿੰਨ੍ਹ ਹਨ ਓਏ, ਨੀ, ਵੇ, ਹੇ ਆਦਿਕ। ਤਾਂ ਇਹ ਚਿੰਨ੍ਹ ਬੱਚੇ ਯਾਦ ਰੱਖਣੇ ਆ, ਓਏ, ਨੀ, ਵੇ, ਹੇ ਆਦਿ। ਠੀਕ ਹੈ ਬੱਚੇ, ਅੱਗੇ ਨਿਪਾਤ। ਨਿਪਾਤ ਤਾਂ ਆਪਣਾ ਜਿਹੜਾ ਪਿੱਛੇ ਇੱਥੇ ਜਿਹੜਾ ਹੈਗਾ ਕਾਰਕ ਸਮਾਪਤ ਹੁੰਦਾ, ਕੰਪਲੀਟ ਹੁੰਦਾ ਕਾਰਕ। ਠੀਕ ਹੈ ਬੱਚੇ, ਤਾਂ ਇੱਕ ਵਾਰ ਇੱਕ ਇੱਕ ਵਾਰ ਆਪਾਂ ਇਸ ਨੂੰ ਰਿਵਾਈਜ਼ ਕਰ ਲਾਂਗੇ ਇੱਥੇ। ਪਹਿਲਾਂ ਕਰਤਾ, ਕਰਤਾ ਕਾਰਕ ਪੜ੍ਹਿਆ ਬੱਚੇ। ਕਰਤਾ ਕਾਰਕ ਜਿਹੜਾ ਬੱਚੇ ਕੰਮ ਕਰਨ ਵਾਲਾ ਹੁੰਦਾ, ਠੀਕ ਹੈ, ਜਿਵੇਂ ਸੁਣਨਾ, ਠੀਕ ਹੈ, ਰਵੀ ਕੰਮ ਕਰਦਾ ਹੈ, ਠੀਕ ਹੈ, ਇਸ ਲਈ ਰਵੀ ਅਤੇ ਲੋਕ ਦੋਵੇਂ ਕਰਤਾ ਹਨ। ਠੀਕ ਹੈ, ਲੋਕ ਜਿਹੜੇ ਸੁਣ ਰਹੇ ਆ ਜਾਂ ਕੰਮ ਕਰ ਰਹੇ ਆ, ਇਸ ਵਿੱਚ ਜਿਹੜੇ ਕਰਤਾ ਹੈਗੇ ਸਨ। ਕਰਮ, ਠੀਕ ਹੈ ਬੱਚੇ, ਜੀਵ ਦਾ ਵਸਤੂ ਉੱਪਰ ਕਿਰਿਆ ਦਾ ਕਾਰਜ ਜਿਹੜੇ ਜੀਵ ਜਾਂ ਵਸਤੂ ਉੱਪਰ ਹੋਵੇ ਉਹ ਕਰਮ ਹੁੰਦਾ। ਇਸ ਦੀ ਚਿੰਨ੍ਹ ਪਛਾਣ ਜਿਹੜੇ ਨੂੰ ਹੈਗਾ ਸੀ ਬੱਚੇ, ਅਤੇ ਨੂੰ ਹੈਗਾ ਸੀ। ਅੱਗੇ ਬੱਚੇ ਆਪਣਾ ਕਰਨ ਕਾਰਕ। ਕਰਨ ਕਾਰਕ ਆਪਾਂ ਤੀਸਰੀ ਟਾਈਪ ਵਿੱਚ ਪੜ੍ਹਿਆ ਸੀ। ਕਰਨ ਕਾਰਕ ਜਿਸ ਰਾਹੀਂ ਜੀ ਜਿਨ੍ਹਾਂ ਰਾਹੀਂ ਜੀ ਨਾਂਵ ਜਾਂ ਪੜਨਾਂਵ ਕਿਰਿਆ ਦਾ ਕੰਮ ਕੀਤਾ ਜਾਏ, ਠੀਕ ਹੈ, ਉਸ ਨੂੰ ਕਰਨ ਕਾਰਕ ਕਹਿੰਦੇ। ਜਿਵੇਂ ਰਾਹੀਂ, ਨਾਲ, ਦੁਆਰਾ, ਹੱਥੀਂ ਤੋਂ ਤੋਂ ਅਧਿਕ। ਸੰਪਰਦਾਨ ਕਾਰਕ ਵਿੱਚ ਪੜ੍ਹਿਆ ਸੀ ਆਪਾਂ ਬੱਚੇ। ਇਸ ਦੇ ਚਿੰਨ੍ਹ ਸੀ ਲਈ, ਵਾਸਤੇ, ਖਾਤਰ। ਠੀਕ ਹੈ, ਜਿਸ ਨਾਂਵ ਜਾਂ ਪੜਨਾਂਵ ਲਈ ਵਾਕ ਦਾ ਕਰਤਾ ਕੰਮ ਕਰਦਾ ਹੈ। ਅਪਾਦਾਨ ਕਾਰਕ ਵਿੱਚ ਬੱਚੇ ਪੜ੍ਹਿਆ ਸੀ ਨਾਂਵ ਜਾਂ ਨਾਂਵ ਪੜਨਾਂਵ ਤੋਂ ਕਿਰਿਆ ਦਾ ਕੰਮ ਆਰੰਭ ਹੋਵੇ। ਇਸ ਵਿੱਚ ਕਿਰਿਆ ਦਾ ਕੰਮ ਆਰੰਭ ਹੁੰਦਾ, ਇਸ ਦਾ ਵਾਕ ਦਾ ਕਰਤਾ ਕੰਮ ਕਰਦਾ ਹੈ, ਇਸ ਵਿੱਚ ਕਿਰਿਆ ਦਾ ਕੰਮ ਕੀਤਾ ਜਾਂਦਾ। ਠੀਕ ਹੈ, ਕਿਰਿਆ ਦਾ ਕੰਮ ਕਰਤਾ ਕੰਮ ਕਰਦਾ ਹੈ, ਕੰਮ ਆਰੰਭ ਹੋਵੇ, ਠੀਕ ਹੈ, ਕਿਰਿਆ ਦਾ ਕੰਮ ਆਰੰਭ ਹੋਵੇ। ਅੱਗੇ ਬੱਚੇ ਸੰਬੰਧ ਕਾਰਕ ਵਿੱਚ ਆਪਾਂ ਪੜ੍ਹਿਆ ਸੀ ਕਿਸੇ ਨਾਲ ਨਾਲ ਦੂਸਰੇ ਮਾਲਕੀ ਹੱਕ ਸੰਬੰਧ ਕਰਦਾ, ਮੇਰੀ ਕਿਤਾਬ, ਜਿਵੇਂ ਇਹ ਮੇਰੀ ਕਿਤਾਬ ਜੋ ਵੀ ਹੈ, ਮਾਲਕੀ ਸੰਬੰਧ ਹੈ। ਤੇ ਇਸ ਚਿੰਨ੍ਹ ਸੀ ਦਾ, ਦੇ, ਦੀ, ਮੇਰਾ, ਰੇ ਮਗਰ ਆ ਜਾਏਗਾ, ਰੀ ਆ ਜਾਏਗਾ, ਡਾ, ਡੇ ਆ ਜਾਏਗਾ। ਠੀਕ ਹੈ ਬੱਚੇ, ਅਧਿਕਰਨ ਕਾਰਕ ਵਿੱਚ ਬੱਚੇ ਆਪਾਂ ਜਿਹੜਾ ਪੜ੍ਹਿਆ, ਅਧਿਕਰਨ ਕਾਰਕ ਵਿੱਚ ਜਿਹੜਾ ਆਪਾਂ ਪੜ੍ਹਿਆ ਨਾਂਵ ਜਾਂ ਪੜਨਾਂਵ ਦੇ ਆਸਰੇ, ਆਸਰੇ 'ਚ ਜਿਸ ਥਾਂ ਹੋਵੇ, ਠੀਕ ਹੈ ਬੱਚੇ, ਤੇ, ਉੱਤੇ, ਪਰ, ਠੀਕ ਹੈ, ਜਿਵੇਂ ਛੱਤ ਉੱਤੇ ਬੱਚੇ ਪੜ੍ਹ ਰਹੇ ਜੋ ਵੀ ਹੈ। ਸੰਬੋਧਨ ਕਾਰਕ ਵਿੱਚ ਜਿਹੜਾ ਕੋਈ ਕਿਸੇ ਨੂੰ ਸੰਬੋਧਨ ਕਰਦਾ, ਠੀਕ ਹੈ, ਨਾਂਵ ਜਾਂ ਪੜਨਾਂਵ 'ਚ ਸੰਬੋਧਨ ਕਰਨ ਲਈ ਵਰਤਿਆ ਜਾਂਦਾ। ਇਹ ਕੁੜੀਏ, ਜਿਵੇਂ ਆਪਾਂ ਪੜ੍ਹੇ ਸੀ ਸੰਬੋਧਨ ਚਿੰਨ੍ਹ ਸੀ ਓਏ, ਨੀ, ਵੇ, ਹੇ ਆਦਿਕ। ਅਤੇ ਅੱਗੇ ਦਸਵਾਂ ਜਿਹੜਾ ਆਪਣਾ ਇਸ ਵਿੱਚ ਆ ਗਿਆ ਨਿਪਾਂਤ।
ਠੀਕ ਹੈ, ਵਿਆਕਰਨਿਕ ਪੰਥ ਤੋਂ ਆਪਣਾ ਜਿਹੜਾ ਅੱਗੇ ਦਸਵੀਂ ਜਿਹੜੀ ਟਾਈਪ ਆ ਗਈ, ਉਹ ਹੈਗੀ ਨਿਪਾਂਤ, ਜਿਹਨੂੰ ਕਹਿੰਦੇ ਆ ਪਾਰਟੀਕਲਸ। ਸ਼ਾਇਦ ਤੁਸੀਂ ਇੰਗਲਿਸ਼ ਪੜ੍ਹੇ ਵੀ ਹੋਣਗੇ। ਨਿਪਾਂਤ ਸ਼ਬਦ ਨੂੰ ਅੰਗਰੇਜ਼ੀ ਸ਼ਬਦ ਵਿੱਚ ਪਾਰਟੀਕਲਸ ਕਿਹਾ ਜਾਂਦਾ ਹੈ। ਅੰਗਰੇਜ਼ੀ ਸ਼ਬਦ ਵਿੱਚ ਇਹਨਾਂ ਸ਼ਬਦਾਂ ਨੂੰ ਵਿਗਿਆਨਿਕ ਸ਼੍ਰੇਣੀ ਵਿੱਚ ਰੱਖਿਆ ਗਿਆ, ਵਿਆਕਰਨਿਕ ਸ਼੍ਰੇਣੀ ਸ਼੍ਰੇਣੀ ਵਿੱਚ ਰੱਖਿਆ ਗਿਆ। ਪੰਜਾਬੀ ਵਿੱਚ ਇਸ ਨੂੰ ਹੁਣ ਨਿਪਾਂਤ ਕਿਹਾ ਜਾ ਜਾਣ ਲੱਗਿਆ ਸ਼ੁਰੂ ਹੋਇਆ। ਤਾਂ ਇਸ ਬਾਰੇ ਪੜ੍ਹਾਂਗੇ ਕੀ ਹੁੰਦਾ ਨਿਪਾਂਤ ਬੱਚੇ। ਹਰ ਭਾਸ਼ਾ ਵਿੱਚ ਤਾਂ ਹਰ ਭਾਸ਼ਾ ਵਿੱਚ ਕੁਝ ਅਜਿਹੇ ਸ਼ਬਦ ਹੁੰਦੇ ਹਨ ਜੋ ਉਪਰੋਕਤ ਵਰਣਨ ਕੀਤੀਆਂ ਵਿਆਕਰਨਿਕ ਸ਼ਬਦ ਸ਼੍ਰੇਣੀਆਂ ਵਿੱਚ ਕਿਸੇ ਵਿੱਚ ਵੀ ਨਹੀਂ ਆਉਂਦੇ, ਜਿਹੜੇ ਕਿਸੇ ਵਿੱਚ ਵੀ ਨਹੀਂ ਆਉਂਦੇ ਸ਼ਬਦ। ਠੀਕ ਹੈ ਬੱਚੇ, ਵਿਆਕਰਨ ਵਿਆਕਰਨ ਵਿੱਚ ਕੁਝ ਅਜਿਹੇ ਸ਼ਬਦ ਹੈ ਜਿਹੜੇ ਕਿ ਕਿਸੇ ਵੀ ਸ਼੍ਰੇਣੀ ਵਿੱਚ ਨਹੀਂ ਆਉਂਦੇ। ਪੰਜਾਬੀ ਭਾਸ਼ਾ ਵਿੱਚ ਅਜਿਹੇ ਸ਼ਬਦ ਜਿਵੇਂ ਹੀ, ਵੀ, ਨੀ, ਨਹੀਂ, ਹਾਂ, ਵੇ, ਜੀ, ਵੀ, ਨਾ ਆਦਿ। ਇਹ ਸ਼ਬਦ ਜਿਹੜੇ ਆਪਾਂ ਕਿਧਰੇ ਵੀ ਆਪਾਂ ਨੂੰ ਦੇਖਣ ਨਹੀਂ ਮਿਲੇ, ਤਾਂ ਇਹ ਨਿਪਾ ਨਿਪਾਂਤ ਵਿੱਚ ਆਉਂਦੇ ਹਨ। ਆਮ ਤੌਰ 'ਤੇ ਇਹਨਾਂ ਸ਼ਬਦਾਂ ਨੂੰ ਕਿਰਿਆ ਵਿਸ਼ੇਸ਼ਣ ਸ਼੍ਰੇਣੀ ਵਿੱਚ ਰੱਖ ਦਿੱਤਾ ਜਾਂਦਾ ਹੈ, ਪਰੰਤੂ ਜੇਕਰ ਧਿਆਨ ਨਾਲ ਦੇਖਿਆ ਜਾਵੇ ਤਾਂ ਸਪਸ਼ਟ ਹੋ ਜਾਂਦਾ ਹੈ ਕਿ ਇਹ ਸ਼ਬਦ ਕਿਰਿਆ ਵਿਸ਼ੇਸ਼ਣ ਨਹੀਂ ਹੋ ਸਕਦੇ। ਜਿਵੇਂ ਮੈਂ ਵੀ ਇਸ ਬਾਰੇ ਕੁਝ ਨਹੀਂ ਕਹਿ ਜਾਣਦਾ, ਤਾਂ ਵਾਕ ਵਿੱਚ ਵੀ ਆ ਗਿਆ ਸ਼ਬਦ ਦਾ ਜਿਹੜਾ ਕਿਰਿਆ ਨਾਲ ਕੋਈ ਸੰਬੰਧ ਨਹੀਂ, ਇਸ ਲਈ ਇਹ ਸ਼ਬਦ ਕਿਰਿਆ ਵਿਸ਼ੇਸ਼ਣ ਨਹੀਂ ਹੋ ਸਕਦਾ। ਤਾਂ ਕੀ ਹੈ? ਕਿਰਿਆ ਵਿਸ਼ੇਸ਼ਣ ਜਿਹੜਾ ਸ਼ਬਦ ਨਹੀਂ ਹੋ ਸਕਦਾ। ਠੀਕ ਹੈ ਬੱਚੇ। ਤਾਂ ਨਿਪਾਂਤ ਦੀਆਂ ਕਿਸਮਾਂ, ਤਾਂ ਆਪਾਂ ਕਿਸਮਾਂ ਪੜ੍ਹਾਂਗੇ ਬੱਚੇ। ਅੰਗਰੇਜ਼ੀ ਭਾਸ਼ਾ ਦੇ ਆਧਾਰ 'ਤੇ ਪੰਜਾਬੀ ਭਾਸ਼ਾ ਵਿੱਚ ਵੀ ਨਿਪਾਂਤ ਸ਼ਬਦਾਂ ਨੂੰ ਤਿੰਨ ਕਿਸਮਾਂ ਦੇ ਸ਼ਬਦ ਵਿੱਚ ਰੱਖਿਆ ਗਿਆ। ਜਿੱਦਾਂ ਬੱਚੇ ਅੰਗਰੇਜ਼ੀ ਵਿੱਚ ਨਿਪਾਂਤ ਨੂੰ ਜਿਹੜਾ ਤਿੰਨ ਸ਼ਬਦਾਂ ਵਿੱਚ ਰੱਖਿਆ ਗਿਆ ਨਾ, ਤਿੰਨ ਕਿਸਮਾਂ ਵਿੱਚ ਰੱਖਿਆ ਗਿਆ, ਤੇ ਉੱਦਾਂ ਪੰਜਾਬੀ ਵਿੱਚ ਵੀ ਇਸ ਨਿਪਾਂਤ ਨੂੰ ਜਿਹੜਾ ਹੈਗਾ ਸ਼ਬਦਾਂ ਨੂੰ ਜਿਹੜਾ ਤਿੰਨ ਕਿਸਮਾਂ ਵਿੱਚ ਰੱਖਿਆ ਗਿਆ ਹੈ। ਕਿੰਨੇ ਕਿਸਮਾਂ ਵਿੱਚ ਰੱਖਿਆ ਗਿਆ? ਤਿੰਨ। ਕਿਹੜੀ ਕਿਹੜੇ ਆ? ਵਿਸਮਿਕ, ਨਾਂਹਵਾਚਕ ਤੇ ਦਬਾਅਵਾਚਕ। ਕਿਹੜੇ ਕਿਹੜੇ ਆ? ਵਿਸਮਿਕ, ਨਾਂਹਵਾਚਕ ਤੇ ਦਬਾਅਵਾਚਕ। ਤਾਂ ਪੜ੍ਹਾਂਗੇ ਬੱਚੇ ਕਿਹੜੇ ਕਿਹੜੇ। ਪਹਿਲਾ ਵਿਸਮਿਕ ਨਿਪਾਂਤ। ਬੁਲਾਰੇ ਦੀ ਭਾਵਨਾਤਮਿਕ ਮਨੋਸਥਿਤੀ ਨੂੰ ਪ੍ਰਗਟਾਉਣ ਵਾਲੇ ਸ਼ਬਦਾਂ ਨੂੰ ਵਿਸਮਿਕ ਨਿਪਾਂਤ ਕਹਿੰਦੇ ਹਨ। ਕਿਹੜੇ? ਬੁਲਾਰੇ ਦੀ ਭਾਵਨਾਤਮਿਕ ਮਨੋਸਥਿਤੀ, ਠੀਕ ਹੈ, ਬੁਲਾਰੇ ਦੀ ਭਾਵਨਾਤਮਿਕ ਮਨੋਸਥਿਤੀ ਨੂੰ ਪ੍ਰਗਟਾਉਣ ਵਾਲੇ ਸ਼ਬਦਾਂ ਨੂੰ ਕੀ ਕਹਿੰਦੇ ਆ? ਵਿਸਮਿਕ ਨਿਪਾਂਤ ਸ਼੍ਰੇਣੀ ਵਿੱਚ ਰੱਖਿਆ ਗਿਆ। ਆਪਣੀ ਅੰਦਰਲੀ ਖੁਸ਼ੀ ਗਮੀ ਨੂੰ, ਕਿਹੜੀ ਅੰਦਰਲੀ ਖੁਸ਼ੀ ਗਮੀ ਨੂੰ ਪ੍ਰਗਟ ਕਰਨ ਲਈ ਭਾਸ਼ਾਈ ਬੁਲਾਰਾ ਕੁਝ ਅਜਿਹੇ ਸ਼ਬਦਾਂ ਦੀ ਵਰਤੋਂ ਕੀਤੀ ਜਾਂਦੀ। ਆਪਾਂ ਜਦੋਂ ਵੀ ਕੋਈ ਕਿਸੇ ਨਾਲ ਗੱਲਬਾਤ ਕਰਦੇ ਹਾਂ ਤਾਂ ਆਪਾਂ ਖੁਸ਼ੀ ਗਮੀ ਦੀ ਜੋ ਵੀ ਆਪਣੀ ਗੱਲਬਾਤ ਹੁੰਦੀ ਹੈ, ਉਹ ਇੱਕ ਭਾਸ਼ਾ ਹੀ ਪ੍ਰਗਟ ਹੁੰਦੀ ਹੈ ਬੱਚੇ। ਆਪਾਂ ਭਾਸ਼ਾ ਨੂੰ ਬੋਲ ਕੇ ਇੱਕ ਦੂਸਰੇ ਨਾਲ ਜੋ ਵੀ ਵਾਰਤਾਲਾਪ ਕਰਦੇ ਹਾਂ, ਠੀਕ ਹੈ ਬੱਚੇ, ਚਾਹੇ ਉਹ ਖੁਸ਼ੀ ਚਾਹੇ ਗਮੀ ਦਾ ਕਿੰਨਾ ਵੀ ਸ਼ਬਦਾਂ ਨੂੰ ਆਪਣੇ ਅੰਦਰੂਨੀ ਜਿਹੜੀ ਖੁਸ਼ੀ ਗਮੀ ਨੂੰ ਪ੍ਰਗਟ ਕਰਦੇ ਹਾਂ ਨਾ ਬੱਚੇ, ਠੀਕ ਹੈ, ਉਹਨਾਂ ਨੂੰ ਵਿਸਮਿਕ ਕਿਹਾ ਜਾਂਦਾ ਅਤੇ ਇਹਨਾਂ ਨੂੰ ਕੀ ਕਿਹਾ ਜਾਂਦਾ? ਵਿਸਮਿਕ ਕਿਹਾ ਜਾਂਦਾ। ਪੰਜਾਬੀ ਵਿੱਚ ਖੁਸ਼ੀ ਲਈ ਵਾਹ, ਬੱਲੇ, ਗਮੀ ਲਈ ਹਾਏ। ਤਾਂ ਆਪਾਂ ਕਹਿ ਦਿੰਦੇ ਹਾਂ ਪੰਜਾਬੀ ਲਈ ਵਾਹ ਸ਼ੇਰਾ, ਬਹੁਤ ਵਧੀਆ ਕੰਮ ਕੀਤਾ, ਬਹੁਤ ਖੁਸ਼ੀ ਦੀ ਗੱਲ ਹੁੰਦੀ ਹੈ। ਤਾਂ ਉਸ ਤਰ੍ਹਾਂ ਹੀ ਜਿਵੇਂ ਕਿ ਗਮੀ ਦੀ ਕੋਈ ਗੱਲ ਹੋਏ, ਹਾਏ ਮੇਰਾ ਨੁਕਸਾਨ ਹੋ ਗਿਆ, ਉਹੀ। ਅਤੇ ਇੱਛਾ ਲਈ ਕਾਸ਼, ਕਾਸ਼ ਮੈਂ ਆਪਾਂ ਪੜ੍ਹਿਆ ਵਿਸਮਿਕ ਵਿੱਚ, ਕਾਸ਼ ਮੈਂ ਪੜ੍ਹਿਆ ਹੁੰਦਾ ਤਾਂ ਪਾਸ ਹੋ ਜਾਂਦਾ, ਕਾਸ਼ ਮੈਂ ਥੋੜ੍ਹਾ ਹੋਰ ਪੜ੍ਹ ਲੈਂਦਾ ਤਾਂ ਚੰਗੀ ਨੌਕਰੀ ਲੱਗ ਜਾਂਦਾ, ਕਾਸ਼। ਜੋ ਵੀ ਕਾਸ਼ ਦੇ ਸ਼ਬਦ ਜੋ ਵੀ ਆਪਾਂ, ਠੀਕ ਹੈ ਬੱਚੇ, ਆਪਣੀਆਂ ਜਿਹੜੀਆਂ ਇੱਛਾਵਾਂ ਹੁੰਦੀਆਂ ਉਹਨਾਂ ਲਈ ਵਰਤਦੇ ਹਾਂ, ਤਾਂ ਉਸਨੂੰ ਉਹ ਜਿਹੜੇ ਸ਼ਬਦ ਹੈ ਕਾਸ਼ ਵਰਤੇ ਜਾਂਦੇ ਆ, ਹਾਏ ਆਦਿ ਸ਼ਬਦ ਇਹਨਾਂ ਸ਼੍ਰੇਣੀ ਵਿੱਚ ਆਉਂਦੇ ਹਨ। ਤਾਂ ਇਹ ਜਿਹੜੇ ਸ਼ਬਦ ਇਹਨਾਂ ਸ਼੍ਰੇਣੀ 'ਚ ਆਉਂਦੇ ਹਨ। ਅਤੇ ਅੱਗੇ ਦੂਸਰੀ ਕਿਸਮ ਪੜ੍ਹਾਂਗੇ ਨਾਂਹਵਾਚਕ ਨਿਪਾਂਤ। ਤਾਂ ਇਸ ਬਾਰੇ ਪੜ੍ਹਾਂਗੇ ਆਪਾਂ ਬੱਚੇ ਨਾਂਹਵਾਚਕ ਨਿਪਾਂਤ। ਪੰਜਾਬੀ ਭਾਸ਼ਾ ਵਿੱਚ ਨਾਂਹਵਾਚਕ ਸ਼ਬਦਾਂ ਦਾ ਪ੍ਰਯੋਗ ਉਸ ਸ਼ਬਦ ਦਾ ਵਾਕੰਸ਼ ਤੋਂ ਪਹਿਲਾਂ ਕੀਤਾ ਜਾਂਦਾ ਹੈ ਜਿਸ ਨੂੰ ਨਕਾਰਾਤਮਿਕ ਅਰਥਾਂ ਵਿੱਚ ਪੇਸ਼ ਕਰਨਾ ਹੁੰਦਾ ਹੈ। ਤਾਂ ਨਾਂਹਵਾਚਕ ਸ਼ਬਦਾਂ ਦਾ ਪ੍ਰਯੋਗ ਉਸ ਵਾਕੰਸ਼ਾਂ ਤੋਂ, ਕਿਹੜੇ ਵਾਕੰਸ਼ਾਂ ਤੋਂ ਪਹਿਲਾਂ ਕੀਤਾ ਜਾਂਦਾ ਜਿਸ ਵਿੱਚ ਨਕਾ ਨਕਾਰਾਤਮਕ ਸ਼ਬਦਾਂ ਵਿੱਚ ਪੇਸ਼ ਕਰਨਾ ਹੁੰਦਾ ਹੈ। ਕਿਹੜੇ ਸ਼ਬਦ ਹੈ? ਨਕਾਰਾਤਮਕ। ਇਹ ਸ਼ਬਦ ਆਮ ਤੌਰ 'ਤੇ ਕਿਰਿਆ ਨੂੰ ਕਿਰਿਆ ਤੋਂ ਪਹਿਲਾਂ ਆਉਂਦੇ ਹਨ। ਕਿਸ ਤੋਂ ਪਹਿਲਾਂ ਆਉਂਦੇ ਹਨ? ਕਿਰਿਆ ਤੋਂ। ਪੰਜਾਬ ਧਿਆਨ ਰੱਖਾਂਗੇ, ਅੱਗੇ ਬੱਚੇ ਪੜ੍ਹਾਂਗੇ ਇਸ ਬਾਰੇ। ਪਰੰਤੂ ਜੇਕਰ ਕਿਸੇ ਵਾਕਾਤਮਿਕ ਬਣਤਰ ਵਿੱਚ ਨਾਂਹਵਾਚਕ ਸ਼ਬਦਾਂ ਦੇ ਨਾਲ ਦਬਾਅ ਵਾਚਕ ਅੰਸ਼ ਵੀ ਸ਼ਾਮਲ ਹੋਵੇ ਤਾਂ ਨਾਂਹਵਾਚਕ ਸ਼ਬਦ ਦਬਾਅ ਵਾਚਕ ਸ਼ਬਦ ਤੋਂ ਪਿੱਛੇ ਆਉਂਦਾ। ਨਾਂਹਵਾਚਕ ਸ਼ਬਦ ਦਬਾਅ ਵਾਚਕ ਤੋਂ ਪਿੱਛੇ ਆਏਗਾ, ਜੇਕਰ ਨਾਂਹਵਾਚਕ ਦਬਾਅ ਵਾਚਕ ਜਿਹੜੇ ਇਕੱਠੇ ਆ ਗਏ ਤਾਂ। ਇਸ ਗੱਲ ਦਾ ਧਿਆਨ ਰੱਖਣਾ ਬੱਚੇ। ਜਿਵੇਂ ਹੁਣ ਆਪਾਂ ਦੇਖਾਂਗੇ ਉਦਾਹਰਨ 'ਚ, ਅਜਿਹਾ ਨਾ ਕਰਨਾ, ਤੁਸੀਂ ਇਹ ਕੰਮ ਨਹੀਂ ਕਰ ਸਕਦੇ ਆਦਿ ਵਾਕ ਵਿੱਚ ਸਪਸ਼ਟ ਹੈ। ਸ਼੍ਰੇਣੀ ਵਿੱਚ ਹਾਂ ਵਾਚਕ ਸ਼ਬਦ ਵੀ ਆ ਸਕਦਾ ਹੈ, ਜਿਵੇਂ ਹਾਂ, ਹਾਂਜੀ, ਠੀਕ ਹੈ, ਹਾਂਜੀ, ਹਾਂ ਕਰਨਾ, ਅਜਿਹਾ ਅਜਿਹਾ ਨਾ ਕਰਨਾ ਤਾਂ ਆਪਾਂ ਕਹਿ ਸਕਦੇ ਹਾਂ ਅਜਿਹਾ ਕਰਨਾ, ਤੁਸੀਂ ਇਹ ਕੰਮ ਨਹੀਂ ਕਰ ਸਕਦੇ, ਤੁਸੀਂ ਇਹ ਕੰਮ ਕਰ ਸਕਦੇ ਹੋ। ਬਸ ਇੱਦਾਂ। ਬਸ ਇਹ ਦੱਸਣਾ ਕਿ ਦਬਾਅ ਵਾਚਕ ਧਿਆਨ ਰੱਖਣਾ ਕਿ ਜਿਹੜੇ ਪਿੱਛੇ ਆਉਣਗੇ, ਠੀਕ ਹੈ ਬੱਚੇ। ਤੇ ਅੱਗੇ ਆਪਾਂ ਤੀਸਰੀ ਕਿਸਮ ਦਬਾਅ ਵਾਚਕ ਨਿਪਾਂਤ ਪੜ੍ਹਾਂਗੇ। ਵਾਕਾਤਮਿਕ ਬਣਤਰ ਵਿੱਚ ਜਿ ਜਿੱਥੇ ਦਬਾਅ ਆਉਣਾ ਹੋਵੇ ਉੱਥੇ ਦਬਾਅ ਵਾਚਕ ਨਿਪਾਂਤ ਦੀ ਵਰਤੋਂ ਕੀਤੀ ਜਾਂਦੀ ਹੈ। ਕਿੱਥੇ ਕੀਤੀ ਜਾਂਦੀ? ਜਿੱਥੇ ਦਬਾਅ ਆਉਣਾ ਹੋਵੇ। ਪੰਜਾਬੀ ਵਿੱਚ ਮੁੱਖ ਤੌਰ 'ਤੇ ਦਬਾਅ ਵਾਚਕ ਸ਼ਬਦ ਈ ਹੀ ਹਨ। ਇਹਨਾਂ ਦਾ ਪ੍ਰਯੋਗ ਹਮੇਸ਼ਾ ਉਸ ਸ਼ਬਦ ਤੋਂ ਪਿੱਛੇ ਹੁੰਦਾ ਹੈ ਜਿਸ ਨੂੰ ਦਬਾਅ ਦਬਾਅ ਸਹਿਤ ਪੇਸ਼ ਕਰਨਾ ਹੋਵੇ। ਜਿਵੇਂ ਉਹ ਅਜਿਹਾ ਕਰ ਹੀ ਹੋਵੇਗਾ, ਉਸ ਨੂੰ ਤਾਂ ਸ਼ਰਾਬ ਹੀ ਲੈ ਡੁੱਬੀ। ਅਤੇ ਇਸ ਵਿੱਚ ਆਪਾਂ ਦਬਾਅ ਵਾਚਕ ਨਿਪਾਂਤ ਜਿਹੜੇ ਦੇਖਿਆ। ਇਸ ਸ਼੍ਰੇਣੀ ਵਿੱਚ ਹੋਰ ਸ਼ਾਮ ਸ਼ਾਮਿਲ ਸ਼ਬਦ ਹਨ ਭਲਾ, ਜੂ, ਤਾਂ, ਸਹੀ, ਤਾਂ ਤੇ ਹੈ। ਠੀਕ ਹੈ ਬੱਚੇ। ਇਸ ਪ੍ਰਕਾਰ ਨਿਪਾਂਤ ਵਿੱਚ ਨਿਪਾਂਤ ਇੱਕ ਅਜਿਹੀ ਸ਼ਬਦ ਸ਼੍ਰੇਣੀ ਹੈ ਜਿਸ ਦਾ ਵਾਕਾਤਮਿਕ ਕਾਰਜ ਤਾਂ ਪ੍ਰਤੱਖ ਹੈ, ਪਰੰਤੂ ਇਸ ਨੂੰ ਬੱਝਵੀਂ ਸ਼੍ਰੇਣੀ ਵਿੱਚ ਸ਼ਾਮਲ ਕਰਨਾ ਅਸੰਭਵ ਹੈ। ਇਸ ਲਈ ਇਸ ਨੂੰ ਇੱਕ ਵੱਖਰੀ ਬੰਦ ਸ਼੍ਰੇਣੀ ਵਿੱਚ ਰੱਖਿਆ ਗਿਆ ਹੈ ਤੇ ਨਿਪਾਂਤ ਵਿਆਕਰਨਿਕ ਸ਼ਬਦ ਸ਼੍ਰੇਣੀ ਕਹਿਲਾਉਂਦੀ ਹੈ। ਕਿਹੜੀ ਸ਼ਬਦ ਸ਼੍ਰੇਣੀ ਕਹਿਲਾਉਂਦੀ ਹੈ? ਵਿਆਕਰਨਿਕ। ਇਸ ਲਈ ਨਿਪਾਂਤ ਦੀ ਕੋਈ ਨਿਸ਼ਚਿਤ ਪਰਿਭਾਸ਼ਾ ਨਹੀਂ ਨਹੀਂ। ਜਿਹੜੇ ਸ਼ਬਦ ਪਹਿਲੇ ਵਰਣਨ ਕੀਤੀਆਂ ਸ਼ਬਦ ਸ਼੍ਰੇਣੀਆਂ ਵਿੱਚ ਨਹੀਂ ਆਉਂਦੇ, ਉਸ ਨੂੰ ਇਸ ਸ਼੍ਰੇਣੀ ਵਿੱਚ ਰੱਖਿਆ ਗਿਆ। ਤਾਂ ਆਪਾਂ ਪਹਿਲਾਂ ਗੱਲ ਕੀਤੀ ਸੀ, ਜਿਹੜੇ ਸ਼ਬਦ ਸ਼੍ਰੇਣੀ ਦੂਸਰੀਆਂ ਸ਼ਬਦ ਸ਼੍ਰੇਣੀਆਂ ਵਿੱਚ ਨਾਂਵ, ਉਪਨਾਂਵ, ਕਿਰਿਆ ਵਿਸ਼ੇਸ਼ਣ, ਕਿਰਿਆ ਵਿਸ਼ੇਸ਼ਣ, ਸੰਬੰਧਕ, ਯੋਜਕ, ਕਾਰਕ, ਇਹਨਾਂ 'ਚ ਜਿਹੜੇ ਨਹੀਂ ਆਉਂਦੇ ਉਹ ਨਿਪਾਂਤ ਵਿੱਚ ਰੱਖੇ ਗਏ ਆ। ਤਾਂ ਮੈਂ ਬੱਚੇ ਉਮੀਦ ਕਰਦਾ ਕਿ ਮੈਂ ਜੋ ਵੀ ਤੁਹਾਨੂੰ ਪੜ੍ਹਾਇਆ ਇਹ ਸਭ ਸਮਝ ਆ ਗਿਆ ਹੋਵੇਗਾ ਤੁਹਾਨੂੰ ਸਭ ਨੂੰ। ਬਹੁਤ ਹੀ ਜਿਹੜਾ ਸਰਲ ਅਤੇ ਸਪਸ਼ਟ ਭਾਸ਼ਾ ਵਿੱਚ ਮੈਂ ਦੱਸਣ ਦੀ ਕੋਸ਼ਿਸ਼ ਕਰੀ ਹੈ ਤਾਂ ਕਿ ਤੁਹਾਨੂੰ ਵਿਆਕਰਨਿਕ ਨਿਯਮ ਜਿਹੜੇ ਹੈਗੇ ਆ ਸਮਝ ਆ ਜਾਣ। ਇਹ ਵਿਆਕਰਨਿਕ ਨਿਯਮ ਜਿਹੜੇ ਹੈਗੇ ਆ ਤੁਹਾਡੀ ਜ਼ਿੰਦਗੀ 'ਚ ਬਹੁਤ ਹੀ ਮਹੱਤਵਪੂਰਨ ਸਾਬਿਤ ਹੋਣਗੇ, ਕਿਉਂਕਿ ਇਹ ਅੱਗੇ ਵੀ ਤੁਸੀਂ ਈ ਟੀ ਟੀ ਕਰਨ ਤੋਂ ਬਾਅਦ ਵੀ ਬੱਚੇ ਜਦੋਂ ਕਿਸੇ ਐਗਜ਼ਾਮ ਲਈ ਜਾਓਗੇ ਜਾਂ ਯੂਨੀਵਰਸਿਟੀ ਦੇ ਬੀ ਏ ਵਗੈਰਾ ਕਰੋਗੇ, ਕਈ ਕੁਛ ਬੱਚਿਆਂ ਨੇ ਕਰੀ ਹੋਣੀ ਹੈ M A, M Ed, even ਕਿ ਪੀ ਐਚ ਡੀ ਵਿੱਚ ਵੀ ਤੁਸੀਂ ਜਾਓਗੇ ਤਾਂ ਉੱਥੇ ਪੰਜਾਬੀ ਵਿਸ਼ੇ ਨਾਲ ਸੰਬੰਧਿਤ ਜੇਕਰ ਤੁਸੀਂ ਵਿਸ਼ਾ ਚੋਣ ਕਰਦੇ ਹੋ ਤਾਂ ਵਿਆਕਰਨ ਉਸ ਵਿੱਚ ਆਉਂਦੀ ਹੈ ਅਤੇ ਇਹ ਜਿਹੜੀ ਗੱਲਾਂ ਨੇ ਤੁਹਾਨੂੰ ਉੱਥੇ ਬੱਚੇ ਬਹੁਤ ਹੀ ਜਿਹੜੀ ਮਦਦਗਾਰ ਸਿੱਧ ਹੋਣਗੀਆਂ। ਠੀਕ ਹੈ ਬੱਚੇ, ਇੱਕ ਵਾਰ ਕਿਸੇ ਚੀਜ਼ ਨੂੰ ਵਾਰ ਵਾਰ ਪੜ੍ਹਨ ਨਾਲ, ਇੱਕ ਵਾਰ ਧਿਆਨ ਨਾਲ ਸੁਣ ਲਓ ਤਾਂ ਬੱਚੇ ਬਹੁਤ ਹੀ ਜ਼ਰੂਰੀ ਹੁੰਦਾ। ਤਾਂ ਬੱਚੋ ਤੀਹ ਇਹ ਜਿਹੜਾ ਸੁਣਿਆ ਤੁਹਾਨੂੰ ਤੀਹ ਤੋਂ ਚਾਲੀ ਪਰਸੈਂਟ ਜਿਹੜਾ ਹੈਗਾ ਜਲਦੀ ਜਿਹੜਾ ਯਾਦ ਰਹਿ ਜਾਂਦਾ। ਤਾਂ ਕਹਿੰਦਾ ਕਿ ਇਹ ਜਿਹੜੀ ਵੀਡੀਓ ਧਿਆਨ ਨਾਲ ਸੁਣਿਆ ਕਰੋ। ਸੁਣਨਾ ਬੱਚੇ ਜਿਹੜਾ ਹੈ ਜ਼ਿਆਦਾ ਯਾਦ ਰਹਿੰਦਾ, ਈਵਨ ਕਿ ਪੜ੍ਹਨ ਨਾਲ। ਸੁਣਨ ਤੋਂ ਬਾਅਦ ਜੇ ਖੁਦ ਤੁਸੀਂ ਪੜ੍ਹੋਗੇ ਫਿਰ ਤੁਹਾਨੂੰ ਅੱਸੀ ਪਰਸੈਂਟ ਤੱਕ ਵੀ ਯਾਦ ਰਹੇਗਾ। ਠੀਕ ਹੈ ਬੱਚੇ, ਅਤੇ ਇਸ ਦੀ ਵਰਤੋਂ ਕਰੋਗੇ ਤਾਂ ਬਹੁਤ ਹੀ ਤੁਹਾਨੂੰ ਇਸ ਤੋਂ ਵੀ ਜ਼ਿਆਦਾ ਵਰਤੋਂ ਵੀ ਨਾਲ ਕਰੋਗੇ ਤਾਂ ਅੱਸੀ ਪਰਸੈਂਟ ਤੱਕ ਜਿਹੜਾ ਤੁਹਾਨੂੰ ਯਾਦ ਰਹਿ ਜਾਏਗਾ। ਅਤੇ ਪੜ੍ਹਾਈ ਨੂੰ ਜਿਹੜਾ ਇਹ ਨਹੀਂ ਕਿ ਪੜ੍ਹ ਕੇ ਛੱਡ ਦੇਣਾ ਹੁੰਦਾ, ਆਪਣੀ ਜ਼ਿੰਦਗੀ ਵਿੱਚ ਵੀ ਇਸ ਨੂੰ ਇੱਕ ਅਹਿਮ ਹਿੱਸਾ ਬਣਾ ਲਓ ਤਾਂ ਤੁਸੀਂ ਜਿਹੜਾ ਬੱਚੇ ਕਦੇ ਵੀ ਇਹਨਾਂ ਚੀਜ਼ਾਂ ਨੂੰ ਜਿਹੜਾ ਭੁੱਲੋਗੇ ਨਹੀਂ, ਤੁਹਾਨੂੰ ਹਮੇਸ਼ਾ ਇਹ ਚੀਜ਼ਾਂ ਯਾਦ ਰਹਿਣਗੀਆਂ। ਠੀਕ ਹੈ ਬੱਚੇ, ਤਾਂ ਇਸ ਨੂੰ ਇੱਕ ਵਾਰ ਜਿਹੜਾ ਜ਼ਰੂਰ, ਇਹ ਹਿਮਾਂਸ਼ੂ ਸਿੰਗਲਾ ਦੀ ਬੁੱਕ ਹੈਗੀ ਹੈ ਬੱਚੇ, ਇਸ ਵਿੱਚ ਜ਼ਰੂਰ ਸ਼ਬਦ ਸ਼੍ਰੇਣੀ ਇੱਕ ਵਾਰ ਖੁਦ ਪੜ੍ਹ ਲੈਣਾ ਸੁਣਨ ਤੋਂ ਬਾਅਦ। ਤਾਂ ਮੈਨੂੰ ਜਿਹੜਾ ਪੂਰਾ ਪੂਰਾ ਵਿਸ਼ਵਾਸ ਹੈ ਕਿ ਤੁਹਾਨੂੰ ਜਿੰਨਾ ਵੀ ਸਮਝਾਇਆ ਗਿਆ ਹੋਵੇਗਾ ਇਹ ਤੁਹਾਨੂੰ ਪੂਰੀ ਤਰ੍ਹਾਂ ਹੀ ਸਮਝ ਆ ਗਿਆ ਹੈ ਅਤੇ ਯਾਦ ਵੀ ਰਹੇਗਾ। ਠੀਕ ਹੈ ਬੱਚੇ, ਮੇਰੇ ਜਿਹੜੇ ਇਸ ਜਿਹੜੇ ਚੈਪਟਰ ਦੇ ਸੰਬੰਧ ਵਿੱਚ ਜਿਹੜੇ ਪਿਛਲੇ ਜੋ ਵੀ ਪਾਠ ਦੇ ਸੰਬੰਧ ਵਿੱਚ ਪਿਛਲੇ ਜੋ ਪਾਰਟ ਸਨ ਇੱਕ ਦੋ ਤਿੰਨ ਚਾਰ, ਉਹ ਪਾਰਟ ਵੀ ਜਿਹੜੇ ਜ਼ਰੂਰ ਦੇਖਣੇ ਆ ਤਾਂ ਕਿ ਤੁਹਾਨੂੰ ਜਿਹੜਾ ਵਿਆਕਰਨ ਬਾਰੇ ਸਾਰਾ ਕੁਝ ਸਮਝ ਆ ਜਾਏ। ਤੇ ਨਿਪਾਂਤ ਬੱਚੇ ਤੁਸੀਂ ਪਹਿਲਾਂ ਦੀ ਕਲਾਸਾਂ ਵਿੱਚ ਨਹੀਂ ਪੜ੍ਹਿਆ ਹੋਵੇਗਾ, ਲੇਕਿਨ ਇਸ ਬੁੱਕ ਵਿੱਚ ਤੁਹਾਨੂੰ ਇਹ ਵੀ ਟੋਪਿਕ ਜਿਹੜਾ ਮਿਲ ਗਿਆ। ਠੀਕ ਹੈ, ਪੜ੍ਹਨ ਨੂੰ, ਸੁਣਨ ਨੂੰ, ਸੁਣਨ ਲਈ ਮਿਲ ਗਿਆ, ਤੁਹਾਨੂੰ ਇਹ ਜਿਹੜਾ ਯਾਦ ਰਹੇਗਾ। ਬੱਚੇ, ਇੱਥੇ ਜਿਹੜਾ ਹੈਗਾ ਇਹ ਆਪਣਾ ਟੋਪਿਕ ਜਿਹੜਾ ਕੰਪਲੀਟ ਹੋ ਜਾਂਦਾ। ਤਾਂ ਅੱਗੇ ਦੇਖਾਂਗੇ ਨੈਕਸਟ। ਬੱਚੇ, ਕੁਛ ਬੱਚੇ ਜਿਹੜੇ ਮੈਂ ਦੇਖੇ ਅਲੱਗ-ਅਲੱਗ ਚੈਨਲਾਂ 'ਤੇ ਡਿਮਾਂਡ ਕਰ ਰਹੇ ਸੀ ਕਿ ਵਿਆ ਵਿਆਕਰਨ ਬਾਰੇ ਕਰਾਇਆ ਜਾਏ, ਤਾਂ ਮੈਂ ਉਹਨਾਂ ਲਈ ਖਾਸ ਵੀਡੀਓ ਲੈ ਕੇ ਆਇਆ ਸੀਗਾ ਤਾਂ ਕਿ ਉਹਨਾਂ ਨੂੰ ਜਿਹੜਾ ਚੰਗੀ ਤਰ੍ਹਾਂ ਜਿਹੜਾ ਵਿਆਕਰਨ ਬਾਰੇ ਜਿਹੜੀ ਸਮਝ ਆ ਜਾਏ।
ਤਾਂ ਇਸ ਬਾਰੇ ਮੈਂ ਪਹਿਲਾਂ ਖੁਦ ਪੜ੍ਹਨ ਦੀ ਕੋਸ਼ਿਸ਼ ਕਰੀ, ਬੈਸਟ ਤੋਂ ਬੈਸਟ ਮਟੀਰੀਅਲ ਜਿਹੜਾ ਹੈਗਾ ਤੁਹਾਨੂੰ ਜਿਹੜਾ ਪ੍ਰੋਵਾਈਡ ਕਰਵਾਇਆ, ਤਾਂ ਕਿ ਤੁਹਾਨੂੰ ਕਿਸੇ ਵੀ ਤਰ੍ਹਾਂ ਦੀ ਜਿਹੜੀ ਦਿੱਕਤ ਨਾ ਆਏ ਤਾਂ ਸਰਲ ਅਤੇ ਸਪਸ਼ਟ ਜਿਹੜਾ ਹੈ ਸਮਝ ਆ ਜਾਏ। ਠੀਕ ਹੈ ਬੱਚੇ, ਤੁਸੀਂ ਜੇਕਰ ਤੁਹਾਨੂੰ ਚੰਗਾ ਲੱਗਿਆ ਤਾਂ ਇੱਕ ਵਾਰ ਇਸ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਦਿਓ ਅਤੇ ਲਾਈਕ ਕਰ ਦਿਓ, ਤਾਂ ਕਿ ਮੇਰੇ ਮੇਰੇ ਲਈ ਵੀ ਇੱਕ ਜਿਹੜਾ ਮੋਟੀਵੇਸ਼ਨ ਹੋਏਗੀ, ਤਾਂ ਕਿ ਮੈਂ ਅੱਗੇ ਹੋਰ ਜਿਹੜਾ ਹੈਗਾ ਇੱਦਾਂ ਦੀ ਜਿਹੜੇ ਪੜ੍ਹਾਈ ਦੇ ਸੰਬੰਧ ਵਿੱਚ, ਪੰਜਾਬੀ, ਕੋਈ ਦੂਸਰੇ ਸਬਜੈਕਟ ਦੇ ਸੰਬੰਧ ਵਿੱਚ ਜਿਹੜੇ ਵੀਡੀਓ ਬਣਾਉਂਦਾ ਰਹਾਂਗਾ ਅਤੇ ਤੁਹਾਡੇ ਲਈ ਜਿਹੜੀ ਹੈ ਹੈਲਪਫੁਲ ਹੋਣਗੇ। ਧੰਨਵਾਦ ਬੱਚੇ।